ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਬਾਈ ਵਪਾਰ ਦਾ ਕੰਮ ਕਰਦਾ ਤੇ ਸਰਾਂ ਜਰਸੀ ਫਾਰਮ ਬਾਈ ਨੇ ਇੱਥੋਂ ਦਾ ਨਾਮ ਰੱਖਿਆ ਹੋਇਆ। ਜ਼ਿਆਦਾਤਰ ਇੱਥੇ ਜਰਸੀ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਦੋ ਤਾਂ ਤੁਸੀਂ ਇਹ ਗਾਵਾਂ ਦੇਖ ਲਓ ਜਿਹੜੀਆਂ ਸੂਣ ਵਾਲੀਆਂ, ਕੁਛ ਟਾਈਮ ਲੈਂਦੀਆਂ, ਹਜੇ ਕੱਚੀਆਂ ਦਿਸਦੀਆਂ। ਇਹ ਤੋਂ ਬਿਨਾਂ ਦੋਸਤੋ ਦੋ ਹੀ ਹੀਫਰ ਹੈ ਇੱਧਰਲੇ ਪਾਸੇ ਫਿਰਦੀਆਂ, ਇਹ ਵੀ ਫੋਰ ਸੇਲ ਹੈ। ਸੋ ਆਪਾਂ ਚਾਰਾਂ ਨਗਾਂ ਬਾਰੇ ਗੱਲਬਾਤ ਕਰਾਂਗੇ ਬਾਈ ਦੇ ਨਾਲ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੀ ਜਾਇਓ। ਪਸ਼ੂ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਕਰ ਲਓਗੇ ਤੁਸੀਂ ਆ ਕੇ, ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਪਹਿਲਾਂ ਗਾਵਾਂ ਦਿਖਾਈਏ ਤੇ ਇਹ ਵੱਛੀਆਂ ਬਾਰੇ ਫੇਰ ਗੱਲ ਕਰਦੇ ਹਾਂ। ਸੰਦੀਪ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਆਪਣੇ ਕੋਲ ਚਾਰ ਨਗ ਆ ਬਾਈ।
ਹਾਂਜੀ, ਦੋ ਵਹਿੜਾਂ ਬਾਈ, ਦੂਜਾ ਦੂਜਾ ਸੂਆ ਜੀ ਤੇ ਉਹ ਪਲੂਣਾ ਜੀ।
ਠੀਕ ਹੈ, ਇਹ ਦੂਜਾ ਸੂਆ ਸੂ ਰਹੀ?
ਹਾਂਜੀ, ਦੂਜਾ ਸੂਆ ਸੂ ਰਹੀ ਬਾਈ, ਹਫਤਾ ਕੁ ਬਾਕੀ ਆ ਜੀ ਇਹਦਾ।
ਠੀਕ ਹੈ, ਰੇਟ ਕੀ ਰਹਿਣਾ ਸੰਦੀਪ?
ਰੇਟ ਫੋਨ ਤੇ ਆ ਚਾਰਾਂ ਦੇ।
ਖੋਲੀ ਦੋਸਤੋ, ਇੱਕ ਹਫਤਾ ਬਾਕੀ ਹੈ। ਢਾਂਚੇ ਸੋਹਣੇ ਦੀ ਇਹ ਗਾਂ, ਰੰਗ ਸੋਹਣਾ ਹੈ, ਥਣ ਹੱਥੀਂ ਚਵਾਈ ਵਾਲੇ ਹੈ, ਸਟਰਕਚਰ ਤੁਸੀਂ ਦੇਖੋਗੇ ਕਾਫੀ ਚੰਗਾ ਦਿਸਦਾ ਹੈ, ਉੱਤੋਂ ਚੌੜੇ ਸਟਰਕਚਰ ਦੀ ਹੈ। ਦੂਜਾ ਸੂਆ ਇਹਨੇ ਸੂਣਾ, ਇੱਕ ਹਫਤਾ ਇਹਦਾ ਬਾਕੀ ਹੈ। ਸੰਦੀਪ ਇੱਧਰ ਨੂੰ ਘੁਮਾਈ ਲੈ ਚੱਲ। ਸੋ ਜਿਹਨੂੰ ਪਸੰਦ ਆਵੇ ਦੋਸਤੋ, ਹੱਥੀਂ ਚੁਆਈ ਵਾਲਾ ਥਣ ਤੇ ਸੋਹਣਾ ਰੰਗ ਰੂਪ ਹੈ। ਬਾਕੀ ਬੇਨਤੀ ਹਮੇਸ਼ਾ ਹੀ ਇੱਕ ਵੀਡੀਓ 'ਚ ਹਰੇਕ 'ਚ ਹੀ ਲਗਭਗ ਇਹ ਤਾਂ ਡਾਇਲੋਗ ਪੱਕਾ ਹੀ ਹੋ ਗਿਆ ਵੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਦੇਖੋ ਆ ਕੇ ਤਸੱਲੀ ਕਰੋ, ਕਿਉਂਕਿ ਪਸ਼ੂ ਜਿਹੜਾ ਉਹ ਸਾਹਮਣੇ ਦੇਖ ਕੇ ਖਰੀਦਣਾ ਜ਼ਿਆਦਾ ਵਧੀਆ ਹੁੰਦਾ। ਥਣਾਂ ਦੀ ਮੈਂ ਗੱਲ ਕੀਤੀ ਸੀ, ਹੱਥੀਂ ਚੁਆਈ ਵਾਲੇ ਦਿਸਦੇ, ਉਧਰੋਂ ਦੇਖ ਸਕਦੇ ਹੋ ਤੁਸੀਂ। ਹਜੇ ਹਵਾਨਾ ਇਹਨੇ ਬਣਾਉਣਾ ਸ਼ੁਰੂ ਕੀਤਾ, ਸਟਰਕਚਰ ਉੱਤੋਂ ਕਾਫੀ ਚੌੜਾ ਹੈ ਦੋਸਤੋ, ਇਹਦਾ ਢਾਂਚਾ ਜਿਹੜਾ ਉਹ ਚੰਗਾ ਦਿਸਦਾ।
ਬਈ ਕਿਸੇ ਪਾਸਿਓਂ ਵੀ ਬਾਈ ਗਾਂ ਆਏ ਨਹੀਂ, ਲੇਵੇ ਦੀ ਵੀ ਫਿਕਸ ਆਈ ਤੇ ਇਹਦੀ ਬਾਡੀ ਬਣਤਰ ਵੀ ਜਿਹੜੀ ਜਮਾਂ ਫਿਕਸ ਆਈ।
ਸਹੀ ਹੈ, ਸੋ ਚੰਗੇ ਢਾਂਚੇ ਦੀ ਹੈ ਦੋਸਤੋ।
ਹਾਂਜੀ ਹਾਂਜੀ
ਇਹ ਤੋਂ ਬਿਨਾਂ ਇੱਕ ਗਾਂ ਹੋਰ ਅੱਗੇ ਹੈਗੀ ਹੈ, ਇਹਦੇ ਨਾਲੋਂ ਥੋੜਾ ਛੋਟੇ ਕੱਦ ਦੀ ਹੈ।
ਹਾਂਜੀ।
ਸੰਦੀਪ ਭਾਈ ਕਿੰਨੇ ਦਿਨ ਲਊ ਸੂਣ?
ਇਹ ਦੂਜਾ ਸੂਆ ਬਾਈ, ਇਹਦੇ ਅੱਜ ਪਏ ਆ 27 28 ਤਰੀਕ ਨੂੰ ਦਿਨ ਪੂਰੇ ਜੀ, ਇੱਕ 27 ਨੂੰ ਟੀਕਾ ਲੱਗਾ ਤੇ ਇੱਕ 28 ਨੂੰ।
ਹਫ਼ਤਾ ਕੁ ਮੰਨ ਕੇ ਚੱਲ ਗਏ।
ਹਾਂਜੀ ਹਾਂਜੀ। ਇਹ 10 12 ਦਿਨ ਬਾਈ ਆਰਾਮ ਨਾਲ ਕੱਢ ਜੂਗੀ ਸਾਰੇ।
ਰੇਟ ਇਹਦਾ ਫੋਨ ਤੇ ਲੈ ਜੂਗੀ। ਠੀਕ ਹੈ, ਰੇਟ ਇਹਦਾ ਫੋਨ ਤੇ ਰਹਿਣਾ ਤੋਰੀ।
ਹਾਂਜੀ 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 ਹਾਂਜੀ।
ਸੋ ਦੋਸਤੋ ਰੇਟ ਇਹਦਾ ਵੀ ਫੋਨ ਤੇ ਹੀ ਰਹੂਗਾ। ਹਜੇ 10-12 ਦਿਨ ਬਾਈ ਕਹਿੰਦਾ ਆਰਾਮ ਨਾਲ ਲੈ ਜੂਗੀ। ਮੀਡੀਅਮ ਹਾਈਟ ਜਰਸੀ ਗਾਵਾਂ ਚੋਂ ਦੂਜੀ ਗਾਂ ਦਾ ਕੱਦ ਇਹਦੇ ਨਾਲੋਂ ਜ਼ਿਆਦਾ ਸੀਗਾ, ਇਹਦਾ ਕੱਦ ਉਹਦੇ ਮੁਕਾਬਲੇ ਘੱਟ ਆ। ਬਾਕੀ ਸੰਦੀਪ ਬਾਈ ਨੇ ਤੁਰਨਾ ਸਾਰੇ ਪਸ਼ੂਆਂ ਦੇ ਨਾਲ, ਤਾਂ ਹਾਈਟ ਦੀ ਜੱਜਮੈਂਟ ਤੁਸੀਂ ਇਕੱਲੇ ਇਕੱਲੇ ਦੀ ਕਰ ਲਓਗੇ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ ਰਹੂਗਾ, ਪਰ ਹਜੇ ਕੱਚੀ ਹੈ। ਜਿਹੜਾ ਭਰਾ ਖਰੀਦੂਗਾ ਤਾਂ ਟਰਾਂਜੀਸ਼ਨ ਫੀਡ ਵਗੈਰਾ ਤੁਸੀਂ ਪਾ ਸਕਦੇ ਹੋ।
ਜਿੰਨਾ ਕੁ ਪਸ਼ੂ ਹੁਣ ਲੇਟ ਗਾਵਾਂ ਹੁੰਦੀਆਂ ਜਾਣਗੀਆਂ, ਯਾਨੀ 10 ਤੋਂ 15 ਦਿਨ ਜਿਹੜਾ ਪਸ਼ੂ ਲੈਣਗੇ ਉਹ ਚੰਗੀ ਰੁੱਤ 'ਚ ਸੂਣਗੇ। ਮੌਸਮ ਬਦਲਣਾ ਸ਼ੁਰੂ ਹੋ ਚੱਲਿਆ, ਬਸ ਹੁਣ ਰਾਤ ਦੀ ਠੰਡ ਹੋਣ ਲੱਗ ਜੂਗੀ। ਦੋ ਹੀਫਰ ਵੀ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਇਧਰਲੇ ਪਾਸੇ ਜਿਹੜੀ ਗਾਂ ਖੜੀ ਹੈ ਦੋਸਤੋ, ਵੱਛੀ ਖੜੀ ਹੈ, ਇਹਦਾ ਰੰਗ ਦੇਖੋ ਬੜਾ ਸੋਹਣਾ। ਸੰਦੀਪ ਬਾਈ, ਦੰਦੋਂ ਕਿਵੇਂ ਹੈ?
ਦੰਦੋਂ ਦੋ ਦੰਦ ਕੱਢਦੀ ਆ ਬਾਈ।
ਕਿੰਨੇ ਦਿਨ ਲਊਗੀ ਸੂਣ ਚ?
ਇਹਦੇ ਬਾਈ ਅੱਜ 1 ਮਹੀਨਾ ਤੇ 3-4 ਦਿਨ ਬਾਕੀ ਆ ਜੀ।
ਯਾਨੀ 35-40 ਦਿਨ ਮੰਨ ਕੇ ਚੱਲੀਏ।
ਹਾਂਜੀ ਹਾਂਜੀ, 1 ਮਹੀਨਾ ਯਾਨੀ ਕਿ ਪੂਰਾ ਹੀ ਪਿਆ ਜੀ। 10 ਕੁ ਦਿਨ ਬਾਈ ਵੱਧ ਆਮ ਲੈ ਜਾਂਦੀਆਂ ਵੈੜਾਂ ਜੀ।
ਠੀਕ ਹੈ। ਸੋ ਦੋਸਤੋ, ਇੱਕ ਮਹੀਨਾ ਬਾਕੀ, ਜਿਹੜਾ ਭਰਾ ਲਿਜਾਣੀ ਚਾਹੁੰਦਾ ਭਾਵੇਂ ਇੱਥੇ ਚੈੱਕ ਪਾਸ ਕਰਵਾ ਲਿਓ ਤਾਂ ਕਿ ਦਿਨਾਂ ਦਾ ਤੁਹਾਨੂੰ ਕਨਫਰਮ ਹੋ ਜੇ, ਪਰ ਦਿਨ 5-4 ਇੱਧਰ ਉੱਧਰ ਹੋ ਸਕਦੇ ਹੁੰਦੇ ਆ ਪਸ਼ੂ ਦੇ। ਤੁਸੀਂ ਮਹੀਨੇ ਦਾ ਆਈਡੀਆ ਮੰਨ ਕੇ ਚੱਲਿਓ। ਹਵਾਨਾ ਸਾਫ ਸੁਥਰਾ ਕੱਢੂਗੀ, ਕੱਦ ਕਾਠ ਚੰਗੇ ਦੀ ਵਹਿੜ ਹੈ, ਰੰਗ ਬਹੁਤ ਸੋਹਣਾ ਲਾਲੀ ਵਾਲਾ ਇਹਦਾ। ਬਾਕੀ ਹਵਾਨਾ ਤਾਂ ਦੋਸਤੋ ਤੁਸੀਂ ਇਹਦਾ ਦੇਖ ਸਕਦੇ ਹੋ, ਚੰਗਾ ਹਵਾਨਾ ਬਣਾਊਗੀ, ਰੁੱਖ ਸੋਹਣਾ ਰੱਖੂਗੀ ਹਵਾਨੇ ਦਾ। ਇਹ ਤੋਂ ਬਿਨਾਂ ਇੱਕ ਹੋਰ ਵੱਛੀ। ਸੰਦੀਪ ਬਾਈ, ਇਹ ਦੰਦੋਂ ਕਿਵੇਂ?
ਬਾਈ ਖੀਰੀ ਹੈ ਜੀ।
ਖੀਰੀ। ਕਿੰਨਾ ਟਾਈਮ ਬਾਕੀ ਹੈ ਇਹਦਾ?
ਹਾਂਜੀ, ਇਹ ਖੀਰੀ ਆ ਬਾਈ, 7 ਮਹੀਨਿਆਂ ਦੇ ਗੱਭਣ ਆ ਇਹ ਜੀ।
ਸੱਤਾਂ ਦੀ, ਠੀਕ ਹੈ।
ਹਾਂਜੀ ਹਾਂਜੀ।
ਦੰਦੋਂ ਖੀਰੀ, ਰੰਗ ਜਿਹੜਾ ਟ੍ਰੇਡਮਾਰਕ ਹੀ ਹੈ, ਜਿਹੜਾ ਜਰਸੀ ਦਾ ਮੇਨ ਰੰਗ ਹੈ, ਉਸ ਰੰਗ 'ਚ ਇਹ ਵੱਛੀ। ਢਾਂਚਾ ਦੇਖੋ ਇਹਦਾ, ਬਰੀਡ ਕੁਆਲਿਟੀ ਦੇਖ ਸਕਦੇ ਹੋ। ਦੰਦੋਂ ਇਹ ਖੀਰੀ, ਸੋਹਣਾ ਫੇਸ ਹੈ ਜਰਸੀ ਵਾਲਾ। ਬਾਕੀ ਹਜੇ ਖੀਰੀ ਹੈ ਤਾਂ ਹੋਰ ਕੱਦ ਕਾਠ ਕਰੂਗੀ ਇਹ। ਥਣ ਦੁੱਧ ਵਾਲੇ ਚਾਰ ਸੋਹਣੇ ਆ ਦੋਸਤੋ। ਇਹ ਤੋਂ ਬਿਨਾਂ ਕਈ ਵਾਰਾਂ ਸ਼ਾਖ ਤੁਹਾਨੂੰ ਕਹਿ ਦਈਦੀ ਹੈ ਤਾਂ ਉਹ ਤੁਸੀਂ ਜ਼ਰੂਰ ਦੇਖ ਲਓ, ਇਦਾਂ ਦਾ ਰੁੱਖ ਹੈ ਇਹਦੇ ਥਣਾਂ ਦਾ। 7 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਹੈ, ਤੁਸੀਂ ਚੈੱਕ ਪਾਸ ਕਰਵਾ ਸਕਦੇ ਹੋ। ਛੱਡ ਦੇ ਸੰਦੀਪ।
ਇਹਨਾਂ ਬਾਈ ਦੋਵਾਂ ਦਾ ਹੀ ਰਿਕਾਰਡ ਆਪਾਂ ਦੇ ਦਾਂਗੇ ਜੀ ਜਦੋਂ ਸੌਦਾ ਹੋਊਗਾ ਜੀ।
ਠੀਕ ਹੈ,
ਕੋਈ ਵੀ ਬੰਦਾ ਹਾਂਜੀ ਜਾਂ ਪੁੱਛ ਕੇ ਕਰ ਲਈ ਆਪਣੇ ਨਾਲ ਸੌਦਾ ਜੀ।
ਠੀਕ ਹੈ। ਸੋ ਦੋਸਤੋ, ਇਹਨਾਂ ਦਾ ਰਿਕਾਰਡ ਬਾਈ ਕਹਿੰਦਾ ਮਿਲ ਜੂਗਾ, ਉਹਦੇ ਲਈ ਤੁਸੀਂ ਗੱਲਬਾਤ ਕਰ ਲਿਓ। ਸੋ ਅੱਜ ਦੀ ਵੀਡੀਓ ਦੇ ਇਹ ਨਗ 4 ਵਿਕਾਊ ਸੀ। ਧੰਨਵਾਦ।